ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਗਵਾਨ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਰਾਜਾ ਸਾਂਸੀ ਢਿੱਲੋਂ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਤੁਹਾਨੂੰ ਪੰਜ ਝੋਟੀਆਂ ਦਿਖਾਵਾਂਗੇ ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੱਗੇ ਵੀਰ, ਤੂੰ ਸੁਣਾ?
ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ। ਨੀਲੀ ਦੇ ਨਗੀਨੇ ਲਿਆਂਦੇ ਹੀ ਆਏ ਤਿੰਨ, ਤਿੰਨੇ ਹੀ ਸੂਈਆਂ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ।
ਆਹੋ, ਦੋ ਗੱਬਣਾ ਵਿੱਚ
ਲਓ ਜੀ, ਤਿੰਨ ਨੀਲੀ ਰਾਵੀ ਦੀਆਂ ਆਪਾਂ ਦਿਖਾਵਾਂਗੇ ਝੋਟੀਆਂ, ਨਗੀਨੇ ਪੀਸ ਹੀ ਆ।
ਮੁੱਲ ਪਾ ਦੇਣੇ ਬਹੁਤੇ ਛੋਟੇ ਛੋਟੇ, ਪਹਿਲੇ ਫੋਨਾਂ ਦੇ ਵਿਕਣ ਵਾਲੀਆਂ ਹੀ।
ਅੱਛਾ ਜੀ, ਠੀਕ ਹੈ, ਠੀਕ ਆ।
ਹਾਂਜੀ,
ਤੇ ਵੀਰ ਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਮੇਰਾ ਹਰਮਨ ਜੇ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਹੈ ਜੀ, ਫੋਨ ਨੰਬਰ?
ਹਾਂਜੀ, ਫੋਨ ਨੰਬਰ ਹੈ ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਜੋ।
ਠੀਕ ਹੈ ਜੀ, ਤੇ ਨੀਲੀ ਤੋਂ ਕਰੀਏ ਸ਼ੁਰੂਆਤ ਜੀ।
ਹਾਂਜੀ, ਪਹਿਲਾ ਸੂਆ ਭਾਈ ਝੋਟੀ ਸੂਈ ਆ, ਸੂਈ ਨੂੰ ਦਸ ਦਿਨ ਹੋਏ ਹੋਣਗੇ ਵੱਧ ਤੋਂ ਵੱਧ।
ਅੱਛਾ ਜੀ,
ਦੁੱਧ ਘਰ ਵਾਲੇ ਸੱਤ ਆਂਦੇ ਆ, ਛੇ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ। ਵੇਖੋ ਲੇਵਾ ਲੂਆ,
ਲਓ ਜੀ, ਸੱਤ ਕਹਿੰਦੇ ਆ ਪਰ ਛੇ ਮੰਨ ਕੇ ਜਿਹੜਾ ਮਰਜ਼ੀ ਕੋਈ ਵੀਰ ਭਰਾ ਲੈ ਲੇ।
ਸੀਲ ਸਲੱਗ ਬਹੁਤ ਜ਼ਿਆਦਾ ਆ। ਵੇਖੋ ਝੋਟੀ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ ਥੱਲੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਪਹਿਲਾ ਸੂਆ ਤੇ ਸੀਲੀਆਂ ਸੁਲੀਆਂ ਜਿਹੜੀਆਂ ਬਹੁਤ ਆ।
ਐ ਭਾਜੀ ਧਾਰ ਤੇ ਵੀ ਮਿਲ ਪੈਂਦੀ, ਇਸ ਤਰ੍ਹਾਂ ਹੀ ਭਲਾ ਕੋਈ ਵੀਰ ਚੋਵੇ, ਬੱਚਾ ਛੱਡਣ ਦੀ ਵੀ ਨਹੀਂ ਲੋੜ, ਸੀਲੀਆਂ ਬੜੀਆਂ।
ਅੱਛਾ ਜੀ,
ਇੱਧਰ ਵੇਖੋ ਝੋਟੀ,
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਥਾਂ ਤੋਂ ਚਵਾਈ ਚੁਈ ਪੋਲੀ ਆ।
ਤੋੜ ਕੇ ਵਿਖਾਈਏ ਭਾਜੀ। ਚਵਾਈ ਬਹੁਤ ਜ਼ਿਆਦਾ ਚੰਗੀ ਆ ਭਾਜੀ। ਇਹ ਗੱਲ ਆ ਵੀ ਝੋਟੀ ਪਸਮਾ ਪੂਰਾ ਸੁੱਟਦੀ ਏ।
ਅੱਛਾ ਜੀ,
ਦੋ ਦੋ ਚਾਰ ਚਾਰ ਧਾਰਾਂ ਜਦੋਂ ਚੋਈ ਉਦੋਂ ਲੱਗਦੀ ਥੋੜੀ ਸਖਤ, ਪਰ ਮੁੜ ਕੇ ਪੋਲੀ ਹੋ ਜਾਂਦੀ, ਕਿਉਂਕਿ ਪਸਮਾ ਬੜਾ ਪਾਉਂਦੀ ਝੋਟੀ।
ਠੀਕ ਆ, ਠੀਕ ਆ।
ਹਾਂਜੀ,
ਤੇ ਜਵਾਕ ਪਿੱਛੇ ਵੀਰ ਜੀ?
ਜਵਾਕ ਵੀਰ ਜੀ ਕੱਟਾ ਜੇ ਮਗਰ ਨੀਲੀ ਦਾ ਆ ਵੀ ਨੀਲੀ ਦੀ ਝੋਟੀ ਹੈ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ, ਨੀਲੀ ਰਾਵੀ ਦਾ ਹੀ ਆ ਪਿੱਛੇ ਜਵਾਕ ਵੀ। ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ। ਤੇ ਪਹਿਲਾ ਸੂਆ ਤੇ ਕਿੰਨਾ ਕੁ ਕਰਦੀ ਤੁਹਾਡੇ ਹਿਸਾਬ ਨਾਲ ਦੁੱਧ?
ਦੁੱਧ ਵੀਰ ਜੀ ਅੱਠ ਨੌ ਕਿਲੋ ਰਮਾਨ ਨਾਲ ਭਰੀ ਜਾਊਗੀ, ਸੱਤ ਕਿਲੋ ਦੁੱਧ ਹੋਣਾ ਹੋਊਗਾ ਥੱਲੇ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਸੱਤ ਲੀਟਰ ਜਿਹੜਾ ਹੁਣ ਇਸ ਟਾਈਮ ਤਿਆਰ ਆ ਤੇ ਅੱਠ ਨੌ ਲੀਟਰ ਜਿਹੜਾ ਦੁੱਧ ਕਰ ਜੂਗੀ। ਅੱਖ ਵੀ ਮਣਕੀ ਆ ਗਈ ਆ ਤੇ ਕੱਦ ਕਾਠ ਵੀ ਜਿਹੜਾ ਚੰਗਾ ਵਾ।
ਬਾਕੀ ਭਾਈ ਨਵੀਂ ਝੋਟੀ ਦੋ ਸੂਏ ਪੀ ਕੇ ਵਾਧਿਆਂ ਦੀ ਹੈ,
ਠੀਕ ਆ, ਠੀਕ ਆ। ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ।
ਘਰ ਬੱਜੀ ਵੀ ਸੋਹਣੀ ਲੱਗਦੀ ਝੋਟੀ ਇਹੋ ਜੀ।
ਠੀਕ ਆ, ਤੇ ਇਹਦਾ ਵੀਰ ਜੀ ਫਿਰ ਮੁੱਲ
ਮੁੱਲ ਛੋਟਾ ਹੈ ਜੱਗੇ ਵੀਰ, ਮੁੱਲ ਸੱਤਰ ਪੈਂਹਠ ਦੀ ਝੋਟੀ ਦੇ ਦਾਂਗੇ।
ਕਿੰਨਾ ਕੁ? ਪੈਂਹਠ ਦੀ ਹੋਰ ਕਰ ਦਈਏ ਥੋੜਾ ਬਹੁਤਾ, ਦੱਸ ਦੋ।
ਕਰ ਦੋ ਜਿੰਨਾ ਕਰਨਾ ਜੀ।
ਹਾਂ ਨਾ ਜੀ।
ਹਾਂ ਨਾ ਵੀਰ ਜੀ, ਛੋੜ ਵਾਲਾ ਮੁੱਲ ਬਾਹਠ ਹਜ਼ਾਰ ਰੁਪਇਆ ਜੀ।
ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਬਾਹਠ ਹਜ਼ਾਰ ਦੀ ਜੇ, ਬਿਲਕੁਲ ਤਾਜੀ ਸੂਈ ਝੋਟੀ ਤੋਂ ਵੀ ਨੀਲੀ ਰਾਵੀ ਦੀ। ਤੇ ਕਈ ਵੀਰ ਚਲੋ ਸ਼ੌਂਕ ਰੱਖਦੇ ਆ ਨੀਲੀ ਰਾਵੀ ਰੱਖਣ ਦੀਆਂ ਝੋਟੀਆਂ ਦਾ, ਤੇ ਉਹਨਾਂ ਵਾਸਤੇ ਆ ਗਿਆ ਜੀ ਬਿਲਕੁਲ ਛੋਟਾ ਭਾ।
ਸੀਲ ਸਲੱਗ ਵੇਖੋ। ਹਾਂਜੀ,
ਤੇ ਬਾਈ ਇਹ ਕਿਵੇਂ?
ਗਾੜੀ ਭਾਜੀ ਪਹਿਲਣ ਕੱਟੀ ਆ ਗਈ ਏ, ਵੀਹ ਪੰਜੀ ਦਿਨ ਘਰ ਵਾਲਿਆਂ ਦੇ ਰਹਿੰਦੇ, ਵੱਧ ਤੋਂ ਵੱਧ ਮਹੀਨਾ ਕੱਟੀ ਲੈ ਜੂਗੀ, ਪਰ ਬਣੂ ਬੜੀ।
ਅੱਛਾ ਜੀ, ਠੀਕ ਆ, ਠੀਕ ਆ,
ਅੱਖਾਂ ਵਾਲਾ ਲੇਵਾ, ਕੱਦ ਕਾਠ ਬਹੁਤ ਚੰਗਾ ਹੈ, ਸ਼ੌਕੀਨ ਆ ਝੋਟੀ ਛੋਟੇ ਸਿੰਘ ਦੀ।
ਠੀਕ ਆ, ਠੀਕ ਆ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਵਾ ਤੇ ਪਹਿਲਾ ਸੂਆ ਸੂਣਾ ਇਹਨੇ ਵੀ।
ਚੌਗੀ ਭਾਜੀ ਮੂੰਹੋਂ ਚਾਰ ਦੰਦ ਜੇ।
ਅੱਛਾ ਜੀ, ਠੀਕ ਆ।
ਹਾਂਜੀ,
ਲਓ ਜੀ, ਚਾਰ ਦੰਦ ਝੋਟੀ ਜੇ ਤੇ ਸਿੰਘ ਵੀ ਤੁਸੀਂ ਚੈੱਕ ਕਰ ਸਕਦੇ ਆ, ਸਿੰਘ ਸਿੰਘ ਹਿਸਾਬ ਨਾਲ ਲੱਗਾ ਪਿਆ ਵਾ।
ਵੇਖੋ ਸਿੰਗੀ, ਫੇਸ ਕੁਆਲਿਟੀ ਵਿਖਾ ਦਈਏ।
ਥੋੜਾ ਜਿਹਾ ਫੁੱਲ ਆ ਗਿਆ ਮੱਥੇ ਤੇ।
ਹਾਂਜੀ, ਕੱਦ ਕਾਠ ਬਹੁਤ ਚੰਗਾ ਝੋਟੀ ਦਾ ਵੀਰ ਜੀ, ਖੁੱਲੂ ਬੜੀ ਭਾਜੀ।
ਤੇ ਬਾਕੀ ਠੀਕ ਹੈ, ਠੀਕ ਹੈ। ਲਓ ਜੀ, ਪਹਿਲਾ ਹੀ ਸੂਆ ਸੂਣਾ ਜੇ ਕਰਮ ਵਾਲੀ ਨੇ, ਅੱਖਾਂ ਵਾਲਾ ਆ ਗਿਆ ਜੀ ਲੇਵਾ। ਢਿੱਲਾਂ ਢੁੱਲਾਂ ਜਿਹੜੀਆਂ ਚਲੋ ਚੱਡੇ ਤੇ ਕਾਫੀ ਆ, ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜਾਣਾ ਇਹਨੇ।
ਬਾਕੀ ਵੀਰ ਜੀ ਹੁਣ ਸਾਂਭ ਛੱਡ ਕੇ ਦੇ ਦਾਂਗੇ ਝੋਟੀ।
ਅੱਛਾ ਜੀ।
ਝੋਟੀ ਖੜ ਕੇ ਕੋ ਵੀਰ ਇੱਕ ਤੋੜਾ ਟ੍ਰਾਂਜੈਕਸ਼ਨ ਦਾ ਚਾਰਜ ਦੇ।
ਹਾਂਜੀ, ਤੇ ਚੰਗੀ ਬਣ ਜੂਗੀ ਨਾ।
ਝੋਟੀ ਇੱਕ ਮਹੀਨਾ ਸਾਂਭਿਆ ਭਾਈ, ਪੰਜੀ ਤੀਹ ਹਜ਼ਾਰ ਰੁਪਇਆ ਨਫਾ ਦੇ ਜੂਗੀ, ਭਲਾ ਕੋਈ ਵੀਰ ਵੇਚਣ ਵਾਲਾ ਲੈ ਜੇ।
ਠੀਕ ਹੈ, ਠੀਕ ਹੈ। ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ ਚੱਡਾ ਚੁੱਡਾ ਤੇ ਥਣਾਂ ਦਾ ਸਾਈਜ਼ ਕਿਆ ਵਾ, ਤੇ ਬਾਕੀ ਸੀਲੀਆਂ ਸੂਲੀਆਂ ਜਿਹੜੀਆਂ।
ਵੇਖੋ ਲੇਵਾ, ਸੀਲ ਸਲੱਗ ਪੂਰੀ ਹੈ ਵੀ ਆਵੇ, ਜਿੱਦਾਂ ਮਰਜ਼ੀ ਬਹਿ ਜਾਓ।
ਠੀਕ ਹੈ, ਠੀਕ ਆ।
ਹਾਂਜੀ, ਵੇਖੋ
ਕਰੋ ਜੀ ਚੈੱਕ ਲਾਗੇ ਤੋਂ। ਥਣ ਥੁਣ ਜਿਹੜਾ ਚੰਗਾ ਕੱਢ ਜਾਣਾ ਇਹਨੇ।
ਜਿੱਦਾਂ ਮਰਜ਼ੀ ਭਾਈ ਥਾਣਾ ਵੇਖੋ, ਪਹਿਲਾਂ ਨਹੀਂ ਤੇ ਬਹਿਣ ਦਿੰਦੀਆਂ। ਇਹ ਬਹੁਤ ਠੰਡੀ ਕੱਟੀ, ਇੱਧਰ ਵੇਖੋ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਇਹਦਾ ਮੁੱਲ ਵੀਰ ਜੀ ਫਿਰ?
ਤਿਆਰ ਕੀਤੀ ਭਾਈ ਝੋਟੀ ਵੇਚ ਕੇ ਤੇ ਮਹੀਨਾ ਸਾਂਭ ਲਈ ਨੱਬੇ ਪਚਾਨਵੇਂ ਦਾ ਹੱਕ ਰੱਖਦੀ ਆ।
ਅੱਛਾ ਜੀ।
ਹੁਣ ਸਾਂਭ ਛੱਡ ਕੇ ਦੇ ਦੇਣੀ ਹੈ।
ਠੀਕ ਆ।
ਹੁਣ ਮੁੱਲ ਅੱਸੀ ਪਚਾਸੀ ਕੋਈ ਨਹੀਂ, ਪਝੱਤਰ ਹਜ਼ਾਰ ਦੀ ਦੇ ਦਈਏ।
ਹੋਰ ਕਰ ਦਈਏ।
ਬਹੱਤਰ ਹਜ਼ਾਰ ਦੀ ਵੀਰ ਜੀ ਝੋਟੀ ਦੇਣੀ ਹੈ।
ਠੀਕ ਆ। ਲਓ ਜੀ, ਬਹੱਤਰ ਹਜ਼ਾਰ ਦੀ ਤੇ ਕੋਠੇ ਜਿੱਡੀ ਆ ਹਿਸਾਬ ਨਾਲ ਕੱਦ ਕਾਠ ਜਿਹੜਾ ਚੰਗਾ ਵਾ ਤੇ ਝੋਟੀ ਵੀ ਚੰਗੀ ਆ।
ਕੱਦ ਵੇਖ ਲਓ ਝੋਟੀ ਦਾ ਹੁਣੇ, ਪਿੱਠ ਪੁੜੇ ਦੀ ਵੀ ਸਾਫ ਹੈ। ਸ਼ਾਹੀ ਬੜੀ ਭਾਜੀ ਕੱਟੀ ਦੀ, ਸ਼ਕੀਨ ਬੜੀ ਆ, ਬਰੀਕੀਆਂ ਆ ਝੋਟੀ ਪੂਰੀ।
ਠੀਕ ਆ, ਠੀਕ ਆ ਜੀ। ਤੇ ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਤੀਜੇ ਨੰਬਰ ਤੇ ਕਿਵੇਂ ਆ ਗਈ ਭਾਜੀ?
ਇਹ ਵੀ ਜੀ ਨੀਲੀ ਦੀ ਝੋਟੀ ਹੈ, ਸੂਆ ਦੂਜਾ ਵਾ।
ਅੱਛਾ ਜੀ।
ਸੂਈ ਨੂੰ ਕੋਈ ਇਹਨੂੰ ਵੀ ਚਾਰ ਪੰਜ ਦਿਨ ਹੋਏ ਹੋਣਗੇ। ਇਹ ਝੋਟੀ ਆਪਾਂ ਹੁਣੇ ਚੋ ਕੇ ਸਾਰੀ ਖਾਲੀ ਕਰਕੇ ਆਂਦੀ ਹੈ, ਆਪਾਂ ਪਾਉਣੀ ਨਹੀਂ, ਤੁਸੀਂ ਕਿਹਾ ਪਾ ਦਈਏ।
ਠੀਕ ਆ।
ਬਾਕੀ ਸੋਹਣੀ ਝੋਟੀ, ਸ਼ਕੀਨ ਆ, ਦੁੱਧ ਵੀ ਕੋ ਪੱਕਾ ਉਹ ਦਸ ਕਿਲੋ, ਨੌ ਮੰਨ ਕੇ ਜਿਹੜਾ ਮਰਜ਼ੀ ਵੀਰ ਭਰਾ ਲੈ।
ਠੀਕ ਹੈ ਜੀ। ਹਾਂਜੀ। ਠੀਕ ਹੈ। ਸੂਆ ਕਿੰਨਵਾਂ ਦੱਸਿਆ?
ਚੋਣ ਚਵਾ ਭਾਜੀ ਇੱਕ ਨੰਬਰ ਹੋਊ, ਕੋਈ ਭੂਰ ਛੱਟਾ ਹੋਵੇ ਝੋਟੀ ਦੇ ਘੱਟ ਵੱਧ ਦੀ ਗਰੰਟੀ ਫੁੱਲ ਆ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਨੀਲੀ ਰਾਵੀ ਦੀ ਤੇ ਬਿਲਕੁਲ ਤਾਜ਼ੀ ਸੂਈ ਆ, ਤੇ ਬਾਕੀ ਇਹਦੀ ਚਵਾਈ ਕਰਕੇ।
ਆ ਫੀਮੇਲ ਕਾਫ ਮਗਰ ਜੇ।
ਠੀਕ ਹੈ ਜੀ।
ਹਾਂਜੀ,
ਤੇ ਚਵਾਈ ਇਹਦੀ ਹੋਈ ਜੇ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਫੀਮੇਲ ਕਾਫ ਆ ਗਿਆ ਜੇ ਪਿੱਛੇ ਇਹਦੇ।
ਵੇਖੋ ਭਾਜੀ ਟੇਢਾ ਕੱਟ ਜੇ, ਪਿਓਰ ਨੀਲੀ ਦੀ,
ਠੀਕ ਹੈ, ਠੀਕ ਹੈ। ਲਓ ਜੀ, ਟੇਢਾ ਕੱਟ ਤੇ ਮਣਕੀ ਅੱਖ ਵਾਲੀ ਆ ਗਈ ਜੇ।
ਮਗਰ ਕੱਟੀ ਡਰਦੀ ਆ ਥੋੜਾ ਵੀਰ ਜੀ।
ਕਿੰਨਾ ਕੁ ਇਸ ਟਾਈਮ ਦੁੱਧ ਇਹਦੇ ਕੋਲ?
ਦੁੱਧ ਵੀ ਜੀ ਦਸ ਕਿਲੋ ਪੱਕਾ ਹੋਊ, ਨੌ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਅੱਛਾ ਜੀ।
ਹਾਂਜੀ,
ਠੀਕ ਹੈ। ਲਓ ਜੀ, ਹੋਊਗਾ ਦਸ ਪਰ ਨੌ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਜੇ।
ਐਨ ਤੋੜ ਐਨ।
ਅੰਦਰ ਨੂੰ ਨਾ
ਬਾਕੀ ਡਰਦੀ ਆ ਥੋੜਾ ਜਿਹਾ ਜੇ। ਇਹ ਕਿੰਨਾ ਕੁ ਕਰ ਜੂਗਾ ਇਹ?
ਇਹ ਵੀਰ ਜੀ ਬਾਰਾਂ ਤੇਰਾਂ ਕਿਲੋ ਦੁੱਧ ਝੋਟੀ ਭਰੀ ਆ, ਉਹ ਜ਼ਿਆਦਾ ਨਹੀਂ ਆਂਦੇ ਆਮ ਸੇਵਾ ਤੇ ਹੀ।
ਅੱਛਾ ਜੀ।
ਬਾਕੀ ਕੱਦ ਕਾਠ ਵਾਲੀ ਸੋਹਣੀ ਸੁਨੱਖੀ ਝੋਟੀ ਆ
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਤੇਰਾਂ ਲੀਟਰ ਵਾਲੀ ਆ। ਚਲੋ ਕੋਈ ਸਾਂਭ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ, ਤੇ ਫੀਮੇਲ ਕਾਫ ਤੇ ਫੇਰ ਵੀ ਡਬਲ ਫਾਇਦਾ ਵਾ ਤੁਹਾਨੂੰ। ਤੇ ਹੁਣ ਮੌਕੇ ਤੇ ਜਿਹੜਾ ਦਸ ਹੋਊਗਾ ਤੇ ਨੌ ਦੀ ਗਰੰਟੀ ਆ ਬਾਈ ਵੱਲੋਂ ਫੁੱਲ। ਤੇ ਸਿੰਗ ਸੁੰਗ ਵੀ ਚੰਗਾ ਲੱਗਾ ਵਾ, ਪਿਓਰ ਨੀਲੀ ਰਾਵੀ ਦੀ ਆ ਗਈ।
ਬਾਕੀ ਜੀ ਝੋਟੀ ਹੁਣ ਚੋ ਕੇ ਆਈ ਆ, ਤਾਂ ਕਰਕੇ ਦੱਖ ਨਹੀਂ ਦਿੰਦੀ।
ਅੱਛਾ ਜੀ।
ਸ਼ਾਮਾਂ ਨੂੰ ਵੀਰ ਭਰਾ ਛੇ ਵਜੇ ਫੋਨ ਲਾ ਲੇ ਮੈਨੂੰ, ਝੋਟੀ ਇਦਾਂ ਹੀ ਬਣੀ ਹੋਊਗੀ, ਪੂਰੀ ਤਣੀ ਹੋਊਗੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ, ਖਾਲੀ ਹੋ ਕੇ ਆਈ ਝੋਟੀ, ਤਾਂ ਨਹੀਂ ਦੱਖ ਦਿੰਦੀ।
ਠੀਕ ਹੈ, ਠੀਕ ਹੈ। ਲਓ ਜੀ, ਨਾੜਾਂ ਨੂੜਾਂ ਵੀ ਆ ਗਈਆਂ ਜੀ ਚੱਡੇ ਦੇ।
ਹਾਂਜੀ,
ਤੇ ਮੁੱਲ ਵੀ ਜੀ ਇਹਦਾ ਫਿਰ?
ਮੁੱਲ ਵੀਰ ਜੀ ਨੱਬੇ ਪਚਾਨਵੇਂ ਜੋ ਮਰਜ਼ੀ ਕਰੀਏ, ਅਠਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਤੇ ਕਰਨਾ ਮਾਣ ਪੂਰੇ ਪਚਾਸੀ ਦੀ ਦਵਾਂਗੇ ਝੋਟੀ ਭਾਜੀ।
ਅਠਾਸੀ ਦੀ ਕਰ ਦਈਏ ਥੋੜਾ ਬਹੁਤਾ ਹੋਰ। ਲਓ ਜੀ, ਪਚਾਸੀ ਹਜ਼ਾਰ ਦੀ ਤੇ ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ।
ਸੋਹਣੀ ਸ਼ਕੀਨ ਵੇਖ ਲਓ ਝੋਟੀ।
ਬਾਕੀ ਸ਼ਕੀਨੀਆਂ ਚਲੋ ਆ ਗਈਆਂ ਵਾ ਝੋਟੀ ਦੇ ਵਿੱਚ।
ਹਾਂਜੀ,
ਤੇ ਬਾਈ ਚੌਥੇ ਨੰਬਰ ਤੇ।
ਆ ਵੀ ਝੋਟੀ ਦੂਜਾ ਸੂਆ ਏ ਭਾਈ, ਦਿਨ ਝੋਟੀ ਦਸ ਖੜਦੀ ਏ, ਥਣ ਲੇਵਾ ਬਹੁਤ ਚੰਗਾ ਬਣਾਊਗੀ ਐਵੇਂ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਦੂਜਾ ਸੂਆ ਤੇ ਦਿਨ ਦਸ ਕੁ ਲੈ ਜਾਊਗੀ ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਵਾ।
ਹਾਂਜੀ, ਸ਼ਾਇਦ ਆਉਂਦਿਆ ਚੌਂ ਥਣਾ ਭਾਜੀ ਇੱਕੋ ਜਿਹਾ ਏ ਝੋਟੀ ਦਾ।
ਠੀਕ ਹੈ ਠੀਕ ਹੈ ਜੀ।
ਹਾਂਜੀ
ਆ ਜਾ।
ਬਾਕੀ ਹੈ ਜੈਡ ਬਲੈਕ ਆ ਗਈ, ਪੂਛ ਤੱਕ ਹੀ ਮੈਂ ਕਹਿੰਦਾ ਵਾਲ ਜਿਹੜੇ ਕਾਲੇ ਆ।
ਹੈਗੇ ਚਿੱਟੇ ਥੋੜੇ ਜਿਹੇ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ, ਪਹਿਲਾਂ ਨੇ ਦਸ ਕਿਲੋ ਭਰਾਇਆ ਜੀ, ਐਰਕਾ ਗਿਆਰਾਂ ਭਰੇ, ਬਾਰਾਂ ਭਰੇ, ਅਗਲੇ ਦੀ ਸੇਵਾ ਜੀ ਵੀਰ ਜੀ।
ਠੀਕ ਹੈ ਠੀਕ ਆ। ਲਓ ਜੀ, ਪਹਿਲੇ ਸੂਏ ਦਸ ਲੀਟਰ ਦਾ ਬਿਲਕੁਲ ਰਿਕਾਰਡ ਜੇ ਤੇ ਦਿਨ ਦਸ ਲੈ ਜਾਊਗੀ।
ਹਾਂਜੀ, ਦਿਨ ਦਸ ਕੱਢ ਜੂ ਹਜੇ।
ਤੇ ਇਸ ਵਾਰੀ ਚਲੋ ਆਪਣੀ ਸਮਝ ਵਾਲੀ ਤੁਸੀਂ ਵੇਖ ਲਿਓ ਚੱਡੇ ਦੇ ਹਿਸਾਬ ਨਾਲ ਵੀ ਕਿੰਨਾ ਕੁ ਕੱਢ ਜੂਗੀ ਦੁੱਧ। ਤੇ ਚੱਡੇ 'ਚ ਵੀ ਸਫਾਈਆਂ ਕਾਫੀ, ਇਹਦੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ।
ਬਣੂ ਬਣੂ ਬੜੀ ਭਾਜੀ ਝੋਟੀ ਹੈ ਜੇ।
ਅੱਛਾ ਜੀ,
ਹਾਂਜੀ, ਕੱਚੀ ਕਰਕੇ ਦੱਖ ਥੋੜੀ ਘੱਟ ਦਿੰਦੀ ਏ।
ਠੀਕ ਹੈ ਠੀਕ ਹੈ। ਲਓ ਜੀ, ਐਨ ਗਿੱਠ ਗਿੱਠ ਤੇ ਥਣ ਲੱਗਾ ਪਿਆ ਵਾ ਤੇ ਨਾੜਾਂ ਨੂੜਾਂ ਇਹ ਵੀ ਆ ਗਈਆਂ। ਤੇ ਇਹਦਾ ਮੁੱਲ ਫਿਰ
ਮੁੱਲ ਵਿੱਚ ਨੱਬੇ ਕਰਦੇ, ਅਠਾਸੀ ਹਜ਼ਾਰ ਦੀ ਦੇ ਦਾਂਗੇ।
ਅਠਾਸੀ ਦੀ ਕਰ ਦਈਏ ਥੋੜਾ ਬਹੁਤਾ।
ਹਾਂਜੀ, ਕਰਦੀ ਆ ਫਿਰ ਇੱਕੋ ਜਿਹੇ ਪਚਾਸੀ ਪਚਾਸੀ ਦੀਆਂ ਦੇ ਦਾਂਗੇ ਦੋਵੇਂ ਹੀ।
ਠੀਕ ਆ। ਲਓ ਜੀ, ਇਹ ਵੀ ਪਚਾਸੀ ਹਜ਼ਾਰ ਦੀ ਤੇ ਜੇ ਕੋਈ ਜੋੜਾ ਕਿਸੇ ਦੇ ਫਿੱਟ ਆਉਂਦਾ ਵਾ ਤੇ ਫੇਰ ਵੀ।
ਫਿਰ ਕਰ ਦਾਂਗੇ ਮਾਨਤਾਨ ਭਾਜੀ।
ਠੀਕ ਆ ਠੀਕ ਆ। ਲਓ ਜੀ, ਜੋੜਾ ਜੇ ਕਿਸੇ ਵੀਰ ਭਰਾ ਦੇ ਫਿੱਟ ਆਉਂਦਾ ਤੇ ਮਾਨ ਤਾਨ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ ਵਿੱਚੋਂ।
ਹਾਂਜੀ ਹਾਂਜੀ
ਤੇ ਆਹ ਤੁਸੀਂ ਚੈੱਕ ਕਰ ਸਕਦੇ ਜੇ, ਲੇਵਾ ਲੂਆ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ। ਤੇ ਇਹਨਾਂ ਤੇ ਫੇਰ ਆਪਾਂ ਨੀਲੀ ਦਾ ਵੀ ਦਿਖਾਉਣੀ ਆ।
ਗਾੜੀ ਵੀਰ ਜੀ, ਨੀਲੀ ਦੀ ਮੈਂ ਆ ਗਈ ਆ, ਰਾਤ ਦੀ ਸੂਈ, ਨਾੜੂ ਗਿੱਲਾ ਨਾਲ ਕੱਟਾ ਮਗਰ ਜੇ, ਜੇਰ ਜੂਰ ਪ੍ਰੋਪਰ ਮੈਂ ਨੇ ਪਾਤੀ ਆ।
ਠੀਕ ਹੈ ਜੀ, ਠੀਕ ਆ ਜੀ। ਮੇਲ ਕਾਫ ਆ। ਅੱਛਾ ਜੀ,
ਨਾੜਾ ਨੂੜਾ ਦੋ ਪਾਸੇ ਵਿਖਾ ਦੋ ਮਈ ਦੇ ਚੱਡੇ ਦੇ ਦੋਵਾਂ ਪਾਸੇ ਡੱਬ ਭਾਈ, ਪਿਓਰ ਨੀਲੀ ਦੀ।
ਠੀਕ ਹੈ ਠੀਕ ਹੈ। ਲਓ ਜੀ, ਆਹ ਪਿਓਰ ਨੀਲੀ ਦਾ ਵੀ। ਠੀਕ ਹੈ, ਇਹਦਾ ਵੀ ਟੇਢਾ ਕੱਟ ਹੀ ਆ ਗਿਆ।
ਉਧਰੋਂ ਵਿਖਾਈਏ ਜੱਗੇ ਭਾਈ ਕੱਟ, ਇਧਰੋਂ ਨਾੜਾਂ ਜਿਹੀਆਂ ਵਿਖਾਈਏ ਝੰਡੇ ਦੇ ਕਿੰਨੀਆਂ ਦੁੱਧ ਦੀਆਂ ਨਿਸ਼ਾਨੀਆਂ ਵੇਖੋ ਭਾਜੀ।
ਨਾੜਾ।
ਠੀਕ ਹੈ। ਲਓ ਜੀ, ਇਧਰਲੀ ਸਾਈਡ ਤੇ ਵੀ ਚੈੱਕ ਕਰ ਸਕਦੇ, ਨਾੜਾਂ ਜਿਹੜੀਆਂ ਦੋਵਾਂ ਪਾਸੇ ਹਿਸਾਬ ਨਾਲ ਜਾਲੀਆਂ ਦੀ ਗੱਲ ਆ।
ਹਾਂਜੀ
ਇਹ ਕਿੰਨੇ ਕੁ ਦੁੱਧ ਵਾਲੀ ਆ?
ਲੈ।
ਵੀਰ ਜੀ, ਸੋਲਾਂ ਲੀਟਰ ਦੁੱਧ ਮੈਂ ਨੇ ਭਰਿਆ ਜੇ, ਘਰ ਵਾਲੇ ਆਂਦੇ ਆ।
ਅੱਛਾ ਜੀ,
ਐਰਕਾ ਵੀ ਚਲੋ ਜ਼ਿਆਦਾ ਨਹੀਂ, ਚੌਦਾਂ ਭਰੇ, ਪੰਦਰਾਂ ਭਰੇ, ਅਗਲੇ ਦੀ ਸੇਵਾ ਦਾ ਆ ਦੁੱਧ, ਤੁਹਾਨੂੰ ਪਤਾ ਭਾਈ।
ਅੱਛਾ ਜੀ।
ਇਹਨਾਂ ਕਰਮਾਂ ਵਾਲੀਆਂ ਨੂੰ ਭਾਈ ਜਿੰਨਾ ਪਾਈ ਆਈ ਓਨਾ ਚੋਣਾ ਆ।
ਹਾਂਜੀ ਹਾਂਜੀ। ਲਓ ਜੀ, ਸੋਲਾਂ ਲੀਟਰ ਜਿਹੜਾ।
ਹਾਂਜੀ, ਜੇ ਖੜ ਕੇ ਸੇਵਾ ਨਾ ਕਰਾਂਗੇ ਫਿਰ ਤੇ ਅੱਠ ਕਿਲੋ ਦੇਣਗੇ।
ਠੀਕ ਹੈ ਠੀਕ ਹੈ। ਲਓ ਜੀ, ਟੇਢਾ ਕੱਟ ਤੇ ਮਣਕੀ ਅੱਖ, ਚੌਵਾਂ ਪੈਰਾਂ 'ਚ ਵੀ ਆ ਗਿਆ ਵਾ, ਅੱਖਾਂ 'ਚ ਵੀ ਆ ਗਈ ਆ ਤੇ ਕੱਟ ਵੀ ਟੇਢਾ ਤੇ ਚੱਡਾ ਵੀ ਜਿਹੜਾ ਐਨ ਐਚ ਐਫ ਗਾਵਾਂ ਵਰਗਾ ਲਾਈ ਫਿਰਦੀ ਆ।
ਹਾਂਜੀ, ਬੱਚੀ ਮੈਂ ਭਾਜੀ ਪੂਰੀ।
ਇਹਦੇ ਪਿੱਛੇ ਮੇਲ ਕਾਫ ਆ ਗਿਆ ਜੀ।
ਹਾਂਜੀ ਵੀਰ ਜੀ,
ਠੀਕ ਆ ਜੀ, ਮੇਲ ਕਾਫ ਆ ਗਿਆ, ਬਿਲਕੁਲ ਤਾਜ਼ੀ ਸੂਈ ਆ, ਰਾਤ ਦੀ ਸੂਈ।
ਪੂਰੇ ਕੱਦ ਕਾਠ ਵਾਲੀ ਮੈਂ ਵੇਖ ਲਓ, ਲੇਵਾ ਅੱਖਾਂ ਵਾਲਾ ਵੀਰ ਜੀ ਚੈੱਕ
ਠੀਕ ਹੈ ਠੀਕ ਹੈ। ਥਣ ਥੁਣ ਵੀ ਜਿਹੜਾ ਚੰਗਾ ਲੱਗਾ, ਮੁੱਠੀ ਦਾ ਥਣ ਲੱਗਾ ਪਿਆ ਇਹਦੇ, ਚੈੱਕ ਕਰ ਸਕਦੇ ਚੱਡੇ ਦੇ ਦੋਵੇਂ ਪਾਸੇ ਡੱਬ ਤੇ ਦੋਵੇਂ ਪਾਸੇ ਨਾੜਾਂ।
ਉਹਨਾਂ ਹੀ ਗਾਂ ਭਾਜੀ ਲੇਵਾ, ਓਨਾ ਹੀ ਪਛਾਣ ਜੂਗੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਐਨ ਐਚ ਐਫ ਗਾਵਾਂ ਵਰਗਾ ਬਹਾਨਾ ਲਾਈ ਫਿਰਦੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਜਿਹੜਾ ਮੁੱਲ ਵੀਰ ਜੀ ਸਵਾ ਲੱਖ ਕਰਦੇ ਹੀ, ਇੱਕ ਵੀਹ ਦੀ ਦੇ ਦਈਏ।
ਅੱਛਾ ਜੀ, ਹੋਰ ਕਰ ਦਈਏ।
ਤੇ ਹਾਂ ਨਾ ਜੱਗੇ ਵੀਰ, ਇੱਕ ਦਸ ਦੀ ਮੈਂ ਦਵਾਂਗੇ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਇੱਕ ਲੱਖ ਤੇ ਦਸ ਹਜ਼ਾਰ ਦੀ ਰਸੀਅਨ ਟੈਂਕੀ ਹਿਸਾਬ ਨਾਲ। ਤੇ ਚਲੋ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ ਆ।
ਐ ਬੇਲ ਵੇਖ ਲਓ ਮੈਂ ਦੀ ਵੀਰ ਜੀ, ਕੱਦ ਵਜਨ ਚ ਵੀ ਪੂਰੀ ਪਲੀ ਮੈਂ ਆ।
ਬਾਕੀ ਕੋਈ ਚਲੋ ਸਾਂਭ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਘਰ ਵਾਲੇ ਦੇ ਕਹਿਣ ਮੁਤਾਬਕ ਸੋਲਾਂ ਲੀਟਰ ਆ ਤੇ ਬਾਈ ਕਹਿੰਦਾ ਕਿ ਚੌਦਾਂ ਪੰਦਰਾਂ ਵੀ ਕੱਢੀ ਜਾਵੇ ਤੇ ਬਹੁਤ ਹੁੰਦਾ ਦੁੱਧ।
ਹਾਂਜੀ,
ਤੇ ਅੱਖਾਂ ਦੋਵੇਂ ਮਣਕੀਆਂ ਆ ਗਈਆਂ ਤੇ ਟੇਢਾ ਕੱਟ ਤੇ ਕੱਟ ਦੇ।
ਆਹ ਲੈ।